ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਨੀਲੀ ਰਾਵੀ ਦੀ ਮੱਝ ਪਿੱਛੇ ਕੱਟੀ ਤੇ ਇੱਕ ਗੱਭਣ ਵੈੜ ਸੇਲ ਆ, ਦੋ ਨਗ ਡਿਟੇਲ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ,
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਉਨਾਨਵੇਂ ਸੱਤ ਸੌ ਅਠਾਈ।
ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਆਪਾਂ ਜਿਹੜੀ ਨੀਲੀ ਰਾਵੀ ਮੱਝ ਦੇਖੀ ਜਾਂਦੇ ਹੈਗੇ, ਤੇ ਵੀਰੇ ਜਿਹੜੀ ਆਪਾਂ ਇਹ ਮੱਝ ਦੇਖੀ ਜਾਂਦੇ ਨੀਲੀ ਰਾਵੀ ਚ ਆ ਗਈ ਆਪਣੀ, ਹਨਾ? ਕਿਹੜਾ ਸੂਆ ਸੂਈ ਆ?
ਹਾਂ ਬਈ, ਸੂਆ ਢਿੱਲੋਂ ਐਵੇਂ ਤੀਜਾ ਕਹਿਣ ਦਾ ਕੋਈ ਪਤਾ ਨਹੀਂ, ਆਪਾਂ ਨੂੰ ਤੀਜੇ ਕਹਿ ਕੇ ਦਿੱਤੀ ਸੀ, ਆਪਾਂ ਗਾਂ ਚੌਥਾ ਕਹਿ ਕੇ ਦਿੱਤੀ।
ਚੌਥਾ ਮੰਨ ਲਿਆ ਬੰਦਾ, ਹਨਾ?
ਹਾਂ, ਚੌਥਾ ਮੰਨ।
ਬੱਚਾ ਆ ਗਿਆ ਪਿੱਛੇ ਇਹਦੇ, ਕੱਟੀ ਕੱਟੀ ਵੀ ਜਮਾ ਮੈਂ ਦੀ ਸੇਮ ਹੀ ਆ ਗਈ ਜਮਾ, ਹਨਾ?
ਕੱਟੀ ਆ ਗਈ, ਬਹੁਤ ਚੰਗੀ ਕੱਟੀ ਆ, ਜਮਾਂ ਸੇਮ ਹੀ ਆ ਬਈ।
ਸੋ ਅੱਖ ਮਾਰ,
ਰਾਤ ਸੂਈ ਸੀਗੀ ਬਈ, ਜੇਰ ਜੂਰ ਪੈ ਗਈ, ਓਕੇ ਵੀਡੀਓ ਬਣਾਈ ਵੀ ਆਪਣੀ।
ਸੋ ਨਾੜੂਆ ਦੇਖੋ ਕੱਚਾ ਨਾਲ ਆ, ਕਈ ਵਾਰ ਨਾੜੂਆ ਦੇਖ ਕੇ ਵੀਰ ਕਹਿੰਦੇ ਵਪਾਰੀ ਖਾਣੀ ਨਾਲ ਜੋੜ ਦਿੰਦੇ ਆ, ਹਨਾ?
ਹਾਂ ਹਾਂ, ਨਾ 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 ਬਈ, ਇਹ ਜੀ ਸਵੇਰੇ ਐਵੇਂ ਢਿੱਲੋਂ ਝੂਠ ਜਾਣੀ ਮਾਰਨਾ ਵੀ ਚਾਰ ਪੰਜ ਕਿਲੋ ਕੱਢਤਾ, ਢਾਈ ਤਿੰਨ ਕਿਲੋ ਕੱਢਿਆ ਬਈ।
ਤੇ ਕਿੰਨਾ ਕੁ ਬੋਲਾ ਚੌਥਾ ਸਵੇਰੇ ਦਾ ਆਪਾਂ? ਹੂੰ ਠੀਕ ਹੈ, ਰੈਲੀ ਜੀ ਕਰਤੀ ਕਰਾਂ।
ਹਾਂ, ਰੈਡੀ ਜੀ ਕਰਤੀ ਥੋੜੀ ਜਿਹੀ।
ਤੇ ਕਿੰਨੇ ਕੁ ਦੁੱਧ ਤੇ ਚੱਲ ਜੂਗੀ ਐਤਕੀ ਇਹ?
ਦੁੱਧ ਵੀ ਜਿਨ੍ਹਾਂ ਤੋਂ ਆਪਾਂ ਲਈ ਆ, ਇਧਰੋਂ ਲਈ ਆਪਾਂ ਰਾਮਪੁਰਾ ਸਾਈਡ ਤੋਂ, ਜਿਹੜੇ ਘਰੋਂ ਲਈ ਆ, ਉਹ ਕਹਿੰਦੇ ਵੀ ਦੁੱਧ ਅਸੀਂ ਬਾਰਾਂ ਤੇਰਾਂ ਕਿਲੋ ਪਹਿਲਾਂ ਚੋਇਆ ਵਾ।
ਠੀਕ ਹੈ, ਬਾਰਾਂ ਮੰਨ ਕੇ ਲੈ ਲੈ।
ਹਾਂ, ਬਾਰਾਂ ਮੰਨ ਕੇ ਲੈ ਲੈ ਕੋਈ ਵੀ।
ਠੀਕ ਹੈ, ਚੋਣ ਚ ਧਾਰਾਂ ਦੀ ਕਿਵੇਂ ਨਿਕਲੀ?
ਮੈਂ ਕਿਹਾ ਢਿੱਲੋਂ ਜਿਹੀ ਜੀ ਗਾਂ ਦੀ ਧਾਰ ਆ, ਉਹ ਤੋਂ ਸੌ ਗੁਣਾ ਚੰਗੀ ਹੋਊ।
ਠੀਕ ਹੈ
ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ, ਬਾਕੀ ਬੜੀ ਗੱਲ ਆ।
ਠੀਕ ਹੈ, ਮੰਨ ਲਾ ਕੋਈ ਡੈਕ ਦਿਨ ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਹਨਾ?
ਮੈਂ ਕਿਹਾ ਜਿਵੇਂ ਮਰਜ਼ੀ ਲੈ ਲੈ।
ਠੀਕ ਹੈ। ਸੋ ਦੇਖੋ ਕੋਈ ਬੱਚਾ ਨਹੀਂ ਲਾਇਆ, ਕੋਈ ਹੋਰ ਨਹੀਂ ਲਾਇਆ, ਉਦਾਂ ਹੀ ਧਾਰਾ ਮਾਰਨ ਬਹਿ ਗਏ। ਮਾਰ ਦੇ ਮਗਰ ਥੋੜੀ ਧਾਰਾ ਮਾਰ ਦੇ। ਸੋ ਮੋਟਾ ਚੋਣਾ ਪੂਰਾ ਸਾਫ ਸੁਥਰਾ। ਸੋ ਦੇਖੋ ਮੋਟੀ ਗੰਨੇ ਵਰਗੀ ਧਾਰ ਜਮਾ। ਬਸ ਠੀਕ ਆ, ਓਕੇ ਵੀਰੇ। ਸੋ ਚਵਾਈ ਇੱਕ ਨੰਬਰ ਆ। ਤੇ ਰੇਟ ਇਹਦਾ ਕੀ ਰੱਖਿਆ?
ਰੇਟ ਬਈ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹਦਾ ਆਪਾਂ ਨਾ ਲਾਸਟ ਬਿਆਸੀ ਦੀ ਦੇ ਦਾਂਗੇ, ਬਿਆਸੀ ਚੋਂ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ, ਬਿਆਸੀ ਹਜ਼ਾਰ ਦੀ ਮਾਨਤਾਨ ਕਰ ਧੋਰੀ ਬਾਹਰ ਨੂੰ। ਸੋ ਚੌਥਾ ਸੂਆ ਮੈਂ ਆ, ਧਾਰਾ ਵੀਰ ਨੇ ਮਾਰ ਕੇ ਦਿਖਾ ਦੀਆਂ, ਬੋਲੇ ਦੇ ਵਿੱਚ ਆ, ਪਤਲੀ ਚਮੜੀ ਜਿਹਨੂੰ ਦੁੱਧ ਵਾਲਾ ਪੀਸ ਕਹਿੰਦੇ ਆ। ਦੁੱਧ ਦੇ ਨੇ ਨਦੀਆਂ ਵਹਾ ਦੇਣੀ ਆ, ਬਾਰਾਂ ਕਿਲੋ ਦੁੱਧ ਤੇ ਚੱਲੂ, ਰੇਟ ਬਿਆਸੀ ਹਜ਼ਾਰ। ਤੇ ਅੱਖ ਮਣਕਣੀ ਆ ਮੈਂ ਦੀ ਵੀ, ਮਗਰ ਕੱਟੀ ਦੀ ਵੀ ਨੀਲੀ ਦਾ ਵਿੱਚ ਪੈਂਦੀ ਕੱਟੀ ਆ ਗਈ ਮਗਰ। ਤੇ ਦੇਖੋ ਮੂੰਹ ਮੱਥਾ ਚੰਗਾ ਸਾਫ ਸੁਥਰਾ, ਬੱਚੇ ਕਰਕੇ ਤੁਰਨਾ ਨਹੀਂ, ਹਨਾ?
ਥੋੜਾ ਬੱਚੇ ਦਾ ਕਰੂ,
ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਹਨਾ?
ਬੱਚੇ ਦਾ ਕਰਕੇ। ਹਾਂ,
ਤੇ ਪਲੀ ਪੁਲੀ ਵੀ ਮੈਂ ਚੰਗੀ ਆ, ਸਮਾਨ ਮੱਝ ਆ ਗਈ।
ਬਾਕੀ ਭਾਂਡਾ ਬਹੁਤ ਸੋਹਣਾ ਵੀ ਲੈ।
ਸੋ ਦੇਖੋ ਥਣ ਲੇਵਾ ਸੋਹਣਾ ਚੰਗਾ, ਹਨਾ? ਤੇ ਅੱਗੇ ਆਪਾਂ ਦੇਖੀ ਜਾਂਦੇ ਆ ਦੂਜੇ ਨੰਬਰ ਤੇ ਖੜੀ ਆ ਬੈੜ।
ਬੈੜ ਬਈ ਇਹ ਨੂੰ ਦੂਜਾ ਸੂਆ ਸੂਈ ਜਰਸੀ ਕ੍ਰਾਸ ਆ ਜਾਂਦੀ।
ਕੈ ਦਿਨ ਲੈ ਜੂਗੀ?
ਡੈਨੇ ਦੇ ਪਏ ਸੱਤ ਬਈ।
ਸੱਤ ਕੁ ਦਿਨ ਸੂਣ ਚ ਬਾਕੀ, ਹਨਾ?
ਹਾਂ ਬਈ, ਦੁੱਧ ਦੇ ਦੂ ਬਈ ਇਹ ਲੋ ਸਤਾਰਾਂ ਅਠਾਰਾਂ ਕਿਲੋ ਬਈ।
ਕਿੰਨੇ ਦੁੱਧ ਪਾ ਦੂ ਐਤਕੀ ਇਹ? ਸਤਾਰਾਂ ਕਿਲੋ।
ਹਾਂ, ਰੇਟ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, ਬਾਹਠ ਕਰਾ ਲਾ, ਤਰੇਹਠ ਕਰਾ ਲਾ, ਛਪੰਜਾ ਹਜ਼ਾਰ ਦੀ ਦੇਣੀ ਹੈ।
ਰੇਟ ਇਹਦਾ ਕੀ ਰਹੂਗਾ? ਦੁੱਧ ਮੰਨ ਕੇ ਚੱਲੀਏ।
ਦੁੱਧ ਮੰਨ ਕੇ ਸਤਾਰਾਂ ਅਠਾਰਾਂ ਕਿਲੋ ਖੁੱਲਾ ਕੱਢੂਗੀ।
ਠੀਕ ਹੈ,
ਬਾਕੀ ਢਿੱਲੋਂ ਪਿੱਛੋਂ ਬਾਂਤਰ ਦੇਖ ਲੈ, ਲੇਵੇ ਦੀ ਬਹੁਤ ਸੋਹਣੀ ਹੈ ਪੂਰੀ ਜ਼ਿਆਦੇ।
ਠੰਡੀ ਸੀਲ ਬਹੁਤ ਆ, ਹਨਾ?
ਲੈ ਇਹ ਢਿੱਲ ਢੁੱਲ ਬਹੁਤ ਪਈ, ਪਤਲੇ ਪਿੰਡੇ ਦੀ ਜਮਾ ਐਂ ਬਹਿ ਜਾ ਥੱਲੇ।
ਸੋ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ।
ਨਹੀਂ, ਲੋੜ ਹੀ ਨਹੀਂ ਬਈ।
ਛਪੰਜਾ ਹਜ਼ਾਰ ਦੀ ਬੱਚੀ, ਦੂਜਾ ਸੂਆ ਸੂੰਦੀ ਆ ਹਨਾ।
ਬਸ ਦੇਣੀ ਹੈ ਛਪੰਜਾ ਦੀ। ਦੂਜਾ ਸੂਆ ਬਈ।
ਸੋ ਫੁੱਲ ਸਾਈਜ਼ ਦੇ ਵਿੱਚ ਆ, ਸਮੀ ਪਲੀ ਵੀ ਵਧੀਆ, ਕੱਦ ਕਾਠ ਬਹੁਤ ਆ, ਕੋਈ ਵੀਰ ਛੋਟੀ ਨਾ ਮੰਨੇ। ਛਪੰਜਾ ਹਜ਼ਾਰ ਰੁਪਏ ਰੇਟ ਆ। ਤੇ ਕੱਲੀ ਕੱਚੀ ਕੱਚੀ ਆ, ਜਰਸੀ ਆ ਗਈ ਕਾਫੀ ਕਲਰ ਦੇ ਵਿੱਚ, ਤੇ ਕੱਚੀ ਇਹ ਕਰਤੀ ਦੇ ਲੇਵਾ ਲਾ ਦੀ ਤੰਬੂ ਲਾ ਦੂ ਜਮਾ ਹਨਾ।
ਹਾਂ ਹਾਂ ਬਈ,
ਤੇ ਲੇਵਾ ਫਿੱਟ ਫਾਟ ਗਾ ਜਮਾ, ਫਿਟਿੰਗ ਵਾਲਾ ਲੇਵਾ, ਇਦਾਂ ਦੇ ਲੇਵੇ ਨੂੰ ਮਸਟੈਟਿਕ ਦਾ
ਬਹੁਤ ਸੋਹਣਾ। ਬਾਕੀ ਕਾਗਜ਼ ਵਰਗਾ ਪਿੰਡਾ ਵੀ ਲੈ ਆਪਾਂ ਦੇ ਨਹੀਂ ਢਿੱਲੋਂ ਵੀ ਹਫਤਾ ਮੌਜ ਨਾਲ ਵੀ।
ਕੱਢ ਜਾਣਾ ਹਫਤਾ ਆਰਾਮ ਨਾਲ ਇਹਨੇ ਹਨਾ। ਤੇ ਇਹ ਦੇਣੀ ਆਪਾਂ ਛਪੰਜਾ ਹਜ਼ਾਰ ਦੀ,
ਛਪੰਜਾ ਦੀ ਦੇਣੀ ਹੈ, ਮੁੱਲ ਸੱਠ ਕਰਾ ਲੇ, ਬਾਹਠ ਕਰੇ, ਛਪੰਜਾ ਤੋਂ ਘੱਟ ਤਾਂ ਆਪਾਂ ਦੇਣੀ ਛੋਟੀ ਕਰਨੀ।
ਜਾਇਜ਼ ਗੱਲ। ਸੋ ਕੱਦ ਕਾਠ ਬਹੁਤ ਆ, ਜਰਸੀ ਵਹਿੜ ਆ ਗਈ, ਦੂਜਾ ਸੂਆ ਸਮੀ ਪਲੀ ਵੀ। ਤੇ ਇੱਕ ਦਿਖਾ ਆਪਾਂ ਨੀਲੀ ਰਾਵੀ ਵਿੱਚ ਮੱਝ ਗਰੇਟੜ ਆ ਗਈ। ਤੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਵੀਡੀਓ ਦੇਖਣ ਲਈ ਸਭ ਦਾ।